ਦੇ ਨੌਜਵਾਨ ਮੁੰਡੇ ਤੇ ਕੁੜੀਆਂ ਦੇ ਵਿੱਚ ਵਿਦੇਸ਼ ਜਾਣ ਦੀ ਹੋੜ ਲਗਾਤਾਰ ਦੇਖਣ ਨੂੰ ਮਿਲਦੀ ਆ ਤੇ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਵਿਦੇਸ਼ ਜਾ ਕੇ ਸੈੱਟ ਹੋ ਜਾਂਦੇ ਨੇ, ਪਰ ਕਈ ਵਾਰ ਲੜਕੀਆਂ ਦੇ ਨਾਲ ਉੱਥੇ ਜਾ ਕੇ ਅਜਿਹਾ ਵਤੀਰਾ ਹੁੰਦਾ ਜਿਸ ਤੋਂ ਬਾਅਦ ਫਿਰ ਉਹ ਹੱਡਬੀਤੀ ਜਦੋਂ ਸੁਣਾਉਂਦੀਆਂ ਨੇ, ਸੁਣਨ ਵਾਲੇ ਦੇ ਵੀ ਰੌਂਗਟੇ ਖੜੇ ਹੋ ਜਾਂਦੇ ਨੇ। ਅਜਿਹਾ ਕੁਝ ਹੋਇਆ ਇੱਕ ਪੰਜਾਬ ਦੀ ਧੀ ਦੇ ਨਾਲ ਜੋ ਮਸਕਟ ਦੇ ਵਿੱਚ ਸੀ। ਉਸ ਦੇ ਵੱਲੋਂ ਦਰਦ ਭਰੀ ਕਹਾਣੀ ਸ਼ਬਦਾਂ ਦੇ ਵਿੱਚ ਬਿਆਨ ਕੀਤੀ ਆ, ਜਿਸ ਦੇ ਵੱਲੋਂ ਕਿਹਾ ਗਿਆ ਕਿ ਮੈਂ ਇੱਕ ਮਹੀਨਾ ਤਾਂ ਪਾਣੀ ਪੀ ਪੀ ਕੇ ਗੁਜ਼ਾਰਾ ਕੀਤਾ, 12-12 ਘੰਟੇ ਮੇਰੇ ਤੋਂ ਕੰਮ ਕਰਵਾਉਂਦੇ ਸੀ। ਹੋਰ ਇਸ ਲੜਕੀ ਦੇ ਨਾਲ ਕੀ ਕੁਝ ਕੀਤਾ ਜਾਂਦਾ ਸੀ। ਇਸ ਲੜਕੀ ਦੇ ਵੱਲੋਂ ਵੀ ਇਹ ਸਾਰਾ ਕੁਝ ਆਪਣਾ ਦਰਦ ਜਿਹੜਾ ਕੈਮਰੇ ਸਾਹਮਣੇ ਬਿਆਨ ਕੀਤਾ, ਪਰ ਗਨੀਮਤ ਹੈ ਕਿ ਹੁਣ ਉਸ ਲੜਕੀ ਨੂੰ ਸੰਤ ਸੀਚੇਵਾਲ ਦੇ ਅਗਵਾਈ ਦੇ ਹੇਠ ਉਹਨਾਂ ਦੀ ਸਦਕਾ ਕਹਿ ਲਈਏ, ਉਹ ਮਸੀਹਾ ਕਹਿ ਲਈਏ ਬਣੇ ਨੇ ਲੜਕੀ ਦੇ ਲਈ, ਤਾਂ ਉਹਨਾਂ ਦੇ ਵੱਲੋਂ ਗੱਲਬਾਤ ਕਰਕੇ ਉਸ ਲੜਕੀ ਨੂੰ ਹੁਣ ਵਾਪਸ ਉਹਨਾਂ ਦੇ ਪਰਿਵਾਰ ਤੱਕ ਪਹੁੰਚਾਇਆ ਗਿਆ। ਬਹੁਤ ਸਾਰੇ ਨੌਜਵਾਨ ਨੇ ਅਜਿਹੇ, ਭਾਵੇਂ ਮੁੰਡਿਆਂ ਦੀ ਗੱਲ ਕਰੀਏ ਜਾਂ ਕੁੜੀਆਂ ਦੀ, ਜੋ ਵਿਦੇਸ਼ਾਂ ਦੇ ਵਿੱਚ ਫਸ ਜਾਂਦੇ ਨੇ, ਫਿਰ ਸਰਕਾਰਾਂ ਨੂੰ ਗੁਹਾਰ ਲਗਾ ਜਾਂਦੇ ਨੇ। ਆਖਰ ਕੀ ਕੁਝ ਹੋ ਰਿਹਾ ਸੀ ਇਸ ਲੜਕੀ ਦੇ ਨਾਲ, ਇਸ ਲੜਕੀ ਦੀ ਜ਼ੁਬਾਨੀ ਸੁਣਾਉਂਦੇ ਆ। ਤੇ ਸੰਤ ਸੀਚੇਵਾਲ, ਬਲਬੀਰ ਸਿੰਘ ਸੀਚੇਵਾਲ ਦੇ ਵੱਲੋਂ ਪੂਰੀ ਗੱਲਬਾਤ ਸਾਂਝੀ ਕੀਤੀ ਆ ਤੇ ਪਰਿਵਾਰਕ ਮੈਂਬਰ ਜਿਹੜਾ ਆ ਉਹ ਸੀਚੇਵਾਲ ਸਾਹਿਬ ਦਾ ਧੰਨਵਾਦ ਕਰ ਰਿਹਾ ਕਿ ਉਹਨਾਂ ਤੱਕ ਉਹਨਾਂ ਦੀ ਬੱਚੀ ਪਹੁੰਚਾਈ ਗਈ ਹੈ। ਤਾਂ ਪੂਰੀ ਗੱਲਬਾਤ ਬਲਬੀਰ ਸਿੰਘ ਸੀਚੇ, ਸੰਤ ਸੀਚੇਵਾਲ ਦੀ ਗੱਲਬਾਤ ਵੀ ਸੁਣਾਉਂਦੇ ਆ ਤੇ ਲੜਕੀ ਦੇ ਵੱਲੋਂ ਵੀ ਜੋ ਜਾਣ।
ਮੈਂ 6ਵੇਂ ਮਹੀਨੇ ਦੀ 15 ਤਰੀਕ ਨੂੰ ਗਈ ਸੀਗੀ। ਮੇਰੀ ਅੰਮ੍ਰਿਤਸਰ ਤੋਂ ਬੰਬੇ ਦੀ ਸੀਗੀ ਸਟੇ। ਸਟੇ ਤੋਂ ਬਾਅਦ ਸਿੱਧੀ ਸਟੇ ਬੰਬੇ ਤੋਂ ਸਿੱਧੀ ਮਾਸਕਟ ਦੀ। ਮਾਸਕਟ ਤੋਂ ਅਗਾਂਹ ਮੈਂ ਜਦੋਂ ਮਾਸਕਟ ਉਤਰੀ ਤੇ ਮੈਨੂੰ ਟੈਕਸੀ ਵਾਲੇ ਨੇ ਮੇਰੀ ਫੋਟੋ ਦਿਖਾਈ ਮੈਨੂੰ ਫੋਨ 'ਚ। ਮੈਨੂੰ ਕਹਿੰਦੇ ਵੀ ਤੁਹਾਡੇ ਆਫਿਸ ਵਾਲਿਆਂ ਨੇ ਭੇਜੀ ਆ। ਮੈਂ ਉਹਦੇ ਨਾਲ ਬੈਠਦੀ ਨਹੀਂ ਸੀਗੀ। ਮੈਂ ਕਿਹਾ ਵੀ ਮੇਰੀ ਪਹਿਲਾਂ ਮੈਡਮ ਨਾਲ ਗੱਲ ਕਰਵਾ ਦਿਓ, ਹੈ ਨਾ। ਤੇ ਮੈਂ ਉਹਨਾਂ ਨੂੰ ਟੈਕਸੀ ਨਾਲ ਬੈਠ ਗਈ। ਮੈਂ ਕਿਹਾ ਚਲੋ ਠੀਕ ਆ, ਮੈਂ ਬੈਠ ਜਾਂਦੀ ਹਾਂ। ਤੇ ਉਸ ਤੋਂ ਬਾਅਦ ਸਾਰੀ ਰਾਤ ਮੈਨੂੰ ਲੱਗ ਗਈ ਸੀਗੀ ਮੈਨੂੰ ਉੱਥੋਂ ਤੱਕ ਪਹੁੰਚਦਿਆਂ। 3 ਵਜੇ ਮੈਨੂੰ ਜਾ ਕੇ ਉਹਨਾਂ ਨੇ ਪਹੁੰਚਾਇਆ ਉੱਥੇ। ਜਦੋਂ ਮੈਂ ਫਿਰ ਉਹਨਾਂ ਨੇ ਜਾਂਦਿਆਂ ਨੇ ਮੇਰਾ ਪਾਸਪੋਰਟ ਵੀ, ਫੋਨ ਵੀ ਫੜ ਲਿਆ ਸੀਗਾ ਮੇਰਾ। ਤੇ ਉਸ ਤੋਂ ਬਾਅਦ ਸਵੇਰ ਨੂੰ ਮੈਨੂੰ ਆਫਿਸ ਲੈ ਕੇ ਗਏ। ਆਫਿਸ ਤੋਂ ਬਾਅਦ ਮੈਨੂੰ ਕਹਿੰਦੇ ਵੀ ਫੈਮਿਲੀ ਆਊਗੀ, ਤੁਹਾਨੂੰ ਸਿਲੈਕਟ ਕਰਾਂਗੀ ਤੇ ਫਿਰ ਤੁਸੀਂ ਆਪਣੀ ਫੈਮਿਲੀ 'ਚ ਕੰਮ ਕਰੋਗੇ। ਮੈਂ ਕਿਹਾ ਠੀਕ ਆ। ਫਿਰ ਮੈਨੂੰ ਹੌਲੀ ਹੌਲੀ ਉੱਥੋਂ ਦੇ ਮਾਹੌਲ ਜਿੱਦਾਂ ਥੋੜ੍ਹਾ ਪਤਾ ਲੱਗਾ ਵੀ ਇੱਥੋਂ ਦਾ ਮਾਹੌਲ ਥੋੜ੍ਹਾ ਖਰਾਬ ਨੇ। ਤੇ ਫਿਰ ਮੈਨੂੰ ਹੌਲੀ ਹੌਲੀ ਪਤਾ, ਫਿਰ ਇੱਕ ਫੈਮਿਲੀ 'ਚ ਭੇਜਿਆ ਤੇ ਉਹਨਾਂ ਨੇ ਮੈਨੂੰ ਵਾਪਸ ਭੇਜ ਦਿੱਤਾ। ਉਹ ਕਹਿੰਦੇ ਵੀ ਸਾਨੂੰ ਸਮਝ ਨਹੀਂ ਲੱਗਦੀ ਵੀ ਕੰਮ ਸਹੀ ਕਰਦੀ ਆ ਵੀ, ਪਰ ਸਾਨੂੰ ਸਮਝ ਨਹੀਂ ਲੱਗਦੀ। ਫਿਰ ਉਹ ਆਫਿਸ 'ਚ ਛੱਡ ਗਏ। ਦੋ ਤਿੰਨ ਫੈਮਲੀਆਂ ਮੈਂ ਚੇਂਜ ਕੀਤੀਆਂ। ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਮਾਰ ਕੁੱਟ ਕੀਤੀ ਕਿ ਤੂੰ ਵਾਪਸ ਆ ਰਹੀ ਆ। ਮੈਂ ਕਿਹਾ ਮੈਂ ਖੁਦ ਲਈ ਆਪ ਨਹੀਂ ਆ ਰਹੀ, ਕਿਉਂ ਮੈਨੂੰ ਛੱਡ ਕੇ ਜਾ ਰਹੇ ਆ? ਉਹਨਾਂ ਨੇ ਮੇਰੀ ਮਾਰ ਕੁੱਟ ਕੀਤੀ ਜਿੱਦਾਂ ਉੱਥੇ।
ਉਸ ਤੋਂ ਬਾਅਦ ਫਿਰ ਮੈਨੂੰ ਨਾ ਫੈਮਿਲੀ ਚੈੱਕ 'ਚ ਭੇਜ ਦਿੱਤਾ ਅਤੇ ਮੈਨੇ ਉੱਥੇ ਮੈਨੂੰ ਉਹ ਵੀ ਫੈਮਿਲੀ ਮੈਨੂੰ ਤੰਗ ਪਰੇਸ਼ਾਨ ਬਹੁਤ ਕਰਦੀ ਸੀਗੀ। ਅਤੇ ਉਸ ਤੋਂ ਬਾਅਦ ਫਿਰ ਮੈਨੂੰ ਜਦੋਂ ਮਾਰਿਆ, ਮੈਨੂੰ ਹਫ਼ਤਾ ਇੱਕ ਫੋਨ ਵੀ ਨਹੀਂ ਦਿੱਤਾ ਸੀਗਾ, ਨਾ ਮੇਰੀ ਘਰਦਿਆਂ ਨਾਲ ਗੱਲ ਕਰਵਾਈ ਸੀਗੀ। ਫਿਰ ਮੈਂ ਇਹਨਾਂ ਨੂੰ ਕਿਹਾ ਕਿ ਮੇਰੀ ਘਰਦਿਆਂ ਨਾਲ ਗੱਲ ਕਰਵਾ ਦਿਓ ਕਿ ਮੇਰੀ ਮੰਮਾ ਨਹੀਂ ਠੀਕ ਹੈਗੇ। ਫਿਰ ਬੋਸ ਨੇ ਕਰਵਾਈ ਨਹੀਂ ਸੀਗੀ। ਉੱਥੇ ਮੈਨੂੰ ਉਹਨਾਂ ਦਾ ਖਾਣਾ ਮੀਨਿੰਗ ਥੋੜ੍ਹਾ ਡਿਫਰੈਂਟ ਸੀ, ਚਿਕਨ ਵਗੈਰਾ ਸੀਗਾ ਖਾਂਦੇ, ਮੈਂ ਉਹ ਖਾਂਦੀ ਨਹੀਂ ਸੀਗੀ ਅਤੇ ਮੈਂ ਪਾਣੀ ਦੇ ਸਿਰ 'ਤੇ ਮੀਨਿੰਗ ਆਪਣਾ ਇੱਕ ਮਹੀਨਾ ਐਡਜਸਟ ਕੀਤਾ ਮੈਨੇ। ਮੈਨੂੰ ਉਮੀਦ ਨਹੀਂ ਸੀ ਕਿ ਮੈਂ ਖੁਦ ਲਈ ਇਹ ਵੀ ਕੰਮ ਨਹੀਂ ਸੀ ਕਰਨਾ ਚਾਹੁੰਦੀ ਕਿ ਮੈਂ ਫੈਮਿਲੀ 'ਚੋਂ ਇੱਦਾਂ ਨਿਕਲਾਂਗੀ, ਪਰ ਮੈਨੂੰ ਆਪਣੇ 'ਤੇ ਖੁਦ 'ਤੇ ਯਕੀਨ ਨਹੀਂ ਸੀਗਾ ਕਿ ਮੈਂ ਇਹ ਕੰਮ ਕਰ ਲਵਾਂਗੀ। ਸੀਚੇਵਾਲ ਜੀ ਦੇ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ
ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੋ ਖਾਸ ਕਰਕੇ ਮਾਸਕਟ, ਦੁਬਈ ਜਾਂ ਇਹਨਾਂ ਮੁਲਕਾਂ ਦੇ ਵਿੱਚ ਲੜਕੀਆਂ ਨੂੰ ਕੰਮ ਕਰਨ ਵਾਸਤੇ ਭੇਜਦੇ ਆ, ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਫਰਾਡ ਜਿਹੜਾ ਹੈ ਉਹ ਹੁੰਦਾ, ਜਿਹਦਾ ਕਰਕੇ ਮਗਰੋਂ ਮਾਂ ਬਾਪ ਵੀ ਜਿਹੜੇ ਹੈ ਉਹਨਾਂ ਨੂੰ ਵੀ ਤਕਲੀਫ ਹੁੰਦੀ ਆ, ਪਰਿਵਾਰ ਨੂੰ ਵੀ ਅਤੇ ਬੱਚਿਆਂ ਨੂੰ ਵੀ ਜਾ ਕੇ ਤਕਲੀਫ ਹੁੰਦੀ ਆ। ਸੋ ਸਾਡੀ ਹੱਥ ਜੋੜ ਕੇ ਬੇਨਤੀ ਆ, ਆਪਣੀਆਂ ਲੜਕੀਆਂ ਨੂੰ ਇਹਨਾਂ ਮੁਲਕਾਂ ਦੇ ਵਿੱਚ ਨਾ ਭੇਜੋ। ਇਹ ਉੱਥੇ ਜਾ ਕੇ ਇਹਨਾਂ ਦਾ ਨਾਲ ਵਧੀਆ ਬਿਹੇਵ ਨਹੀਂ ਹੁੰਦਾ। ਬਹੁਤ ਮਸਲੇ ਅੱਗੇ ਵੀ ਆ ਚੁੱਕੇ ਆ। ਇਹ ਲੜਕੀ ਵੀ ਜਿਹੜੀ ਹੈ ਜੂਨ ਦੇ ਵਿੱਚ ਗਈ ਸੀ ਅਤੇ ਇਹ 13 ਅਗਸਤ ਨੂੰ ਸਾਡੇ ਕੋਲ ਪਹੁੰਚੇ ਸੀ ਅਤੇ 25 ਨੂੰ ਇਹਨਾਂ ਦੀ ਵਾਪਸੀ ਹੋ ਗਈ ਸੀ। ਚਲੋ ਮਹਾਰਾਜ ਕਿਰਪਾ ਕਰਨ, ਬੱਚੇ ਆਪਣੇ ਘਰ ਸੁਖੀ ਵਸਣ, ਪਰ ਇਹ ਜਿਸ ਤਰ੍ਹਾਂ ਦੇ ਲਗਾਤਾਰ ਅਸੀਂ ਇਹ ਤਕਰੀਬਨ 100 ਤੋਂ ਉੱਪਰ ਜਿਹੜੀਆਂ ਹੈ ਲੜਕੀਆਂ ਵਾਪਸ ਜਿਹੜਾ ਹੈ ਉਹ ਮੰਗਾ ਚੁੱਕੇ ਹਾਂ, ਜਿਹਦੇ ਨਾਲ ਅਸੀਂ ਧੰਨਵਾਦ ਕਰਦੇ ਹਾਂ ਵਿਦੇਸ਼ ਮੰਤਰਾਲੇ ਦਾ, ਅੰਬੈਸੀ ਦਾ, ਅਤੇ ਜਿਨ੍ਹਾਂ ਨੇ ਇਸ ਕਾਰਜ ਦੇ ਵਿੱਚ ਸਹਿਯੋਗ ਦਿੱਤਾ। ਸੋ ਅਸੀਂ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਕਿ ਇਸ ਤਰ੍ਹਾਂ ਬਾਹਰ ਆਪਣੇ ਬੱਚਿਆਂ ਨੂੰ ਨਾ ਭੇਜੋ। ਉੱਥੇ ਇਹ ਬਹੁਤਾ ਇਹ ਹੈ ਕਿ ਜਿਹੜੇ ਉੱਥੇ ਬੱਚੇ ਫਸ ਜਾਂਦੇ ਆ, ਉਹ ਆਪਣੇ ਕਿਸੇ ਰਿਸ਼ਤੇਦਾਰ ਨੂੰ, ਸਾਕ ਸੰਬੰਧੀ ਨੂੰ ਇਹ ਕਹਿ ਕੇ ਵੀ ਤੁਹਾਨੂੰ ਉੱਥੇ ਚੰਗੀਆਂ ਤਨਖਾਹਾਂ ਦਵਾਵਾਂਗੇ, ਤੁਹਾਨੂੰ ਘਰਾਂ 'ਚ ਕੰਮ ਕਰਨ ਨੂੰ ਮਿਲੂਗਾ, ਪਰ ਉੱਥੇ ਇਹ ਸਾਰਾ ਕੁਛ ਹੁੰਦਾ ਨਹੀਂ। ਸੋ ਇਹ ਗਲਤ ਢੰਗ ਦੇ ਨਾਲ ਲੈ ਕੇ ਜਾਂਦੇ ਆ ਅਤੇ ਗਲਤ ਜਿਹੜੇ ਹੈ ਤਰੀਕੇ ਦੇ ਨਾਲ ਉਹ ਅਰਬ ਮੁਲਕਾਂ ਦੇ ਵਿੱਚ ਇੱਥੇ ਇਹਨਾਂ ਦੇ ਨਾਲ ਮਿਸਬਿਹੇਵ ਹੁੰਦਾ। ਸੋ ਇਹਦੇ ਵਾਸਤੇ ਅਸੀਂ ਬੇਨਤੀ ਕਰਾਂਗੇ ਫਿਰ ਦੁਬਾਰਾ ਕਿ ਬਾਰ-ਬਾਰ ਜਿਹੜਾ ਹੈ ਇਸ ਗੱਲ ਨੂੰ ਅਣਗੌਲ ਕੇ ਅਸੀਂ ਬਾਹਰ ਜਾਂਦੇ ਹਾਂ ਅਤੇ ਮਗਰੋਂ ਫਸ ਜਾਂਦੇ ਹਾਂ, ਫਿਰ ਬਹੁਤ ਤਕਲੀਫ ਹੁੰਦੀ ਆ। ਇਸ ਵਾਸਤੇ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਨਾ ਆਪ ਜਾਈਏ।
ਲੜਕੀ ਦੇ ਵੱਲੋਂ ਵੀ ਹੋਸ਼ ਉਡਾਊ ਖੁਲਾਸੇ ਕੀਤੇ ਕਿ ਲੜਕੀਆਂ ਨੂੰ ਉੱਥੇ ਏਜੰਟ ਬੁਲਾ ਲੈਂਦੇ ਨੇ, ਉੱਥੇ ਬੁਲਾ ਕੇ ਉਹਨਾਂ ਨੂੰ ਮਜਬੂਰ ਕਰ ਦਿੰਦੇ ਨੇ ਗਲਤ ਕੰਮ ਕਰਨ ਦੇ ਲਈ, ਤਾਂ ਸਰੀਰਕ ਸੰਬੰਧ ਬਣਾਉਣ ਦੇ ਲਈ ਮਜਬੂਰ ਕਰਦੇ ਨੇ ਉਹਨਾਂ ਨੂੰ। ਤਾਂ ਬਹੁਤ ਸਾਰੀਆਂ ਲੜਕੀਆਂ ਨੇ ਜੋ ਵਿਦੇਸ਼ਾਂ ਦੇ ਵਿੱਚ ਜਾ ਕੇ ਫਸ ਜਾਂਦੀਆਂ ਨੇ, ਫਿਰ ਬਾਅਦ ਦੇ ਵਿੱਚ ਸਰਕਾਰਾਂ ਨੂੰ ਗੁਹਾਰ ਲਗਾਉਂਦੇ ਨੇ। ਤਾਂ ਮਾਪੇ ਜਿਹੜੇ ਆਪਣੀਆਂ ਧੀਆਂ ਨੂੰ ਭੇਜਦੇ ਨੇ, ਉਹ ਜ਼ਰੂਰ ਇਹ ਖਬਰ ਦੇਖ ਲੈਣ, ਉਹ ਸਾਵਧਾਨ ਹੋ ਜਾਣ, ਅਗਾਹ ਹੋ ਜਾਣ, ਤੇ ਖਾਸ ਕਰਕੇ ਜੋ ਲੜਕੀਆਂ ਨੇ ਵਿਦੇਸ਼ ਜਾਣ ਦੀ ਚਾਹਵਾਨ, ਉਹ ਵੀ ਇਸ ਖਬਰ ਨੂੰ ਦੇਖ ਲੈਣ, ਕਿਤੇ ਤੁਹਾਡੇ ਨਾਲ ਵੀ ਅਜਿਹਾ।